ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਨੇ? ਸੁਬਾਹ ਸੁਬਾਹ ਕਲਰਾਂ ਦੀ ਸੀਗੀ ਜਿਹੜੀ ਕਰਨ ਲੱਗ ਗਈ ਸੀਗੀ। ਸਾਰਿਆਂ ਨੂੰ ਹੋਲੇ ਮਹੱਲੇ ਦੀਆਂ ਵਧਾਈਆਂ, ਖੁਸ਼ ਰਹੋ। ਤੇ ਸੁਬਾਹ ਸੁਬਾਹ ਮੈਂ ਵੀ ਪ੍ਰੀਪੇਰੇਸ਼ਨ ਕਰਨ ਲੱਗ ਗਈ ਸੀਗੀ, ਕਿਉਂਕਿ ਮੈਂ ਬੱਚਿਆਂ ਵਾਸਤੇ ਕੁਛ ਪਕੌੜੇ ਵਗੈਰਾ ਅਤੇ ਕੁਛ ਮਿੱਠੇ ਜਿਹੜੇ ਸੀ ਗੁਲਗੁਲੇ ਬਣਾਉਣੇ ਸੀਗੇ। ਤੇ ਉਹਦੀ ਮੈਂ ਲਈ ਗੁੜ ਭਿਉਂਤਾ ਸੀਗਾ, ਬੋਇਲ ਕਰਕੇ ਰੱਖੂੰਗੀ ਕਿਉਂਕਿ ਜਲਦੀ ਹੋ ਜੂਗਾ, ਨਹੀਂ ਤਾਂ ਇਹ ਨਾਈਟ ਵਿੱਚ ਭਿਉਣਾ ਪੈਂਦਾ। ਤੇ ਹੁਣ ਮੈਂ ਇਹਨੂੰ ਬੋਇਲ ਕਰਕੇ ਠੰਡਾ ਕਰਕੇ ਉਹ ਕਰ ਦੂੰਗੀ। ਇੰਨੇ ਨੂੰ ਜਿੰਨੇ ਤੱਕ ਇਹ ਠੰਡਾ ਹੋਊਗਾ, ਉਸ ਤੱਕ ਮੈਂ ਬੇਸਨ ਵਗੈਰਾ ਘੋਲ ਲੂੰਗੀ। ਆਲੂ ਮੈਂਨੇ ਕੱਟ ਕੇ ਰੱਖਤੇ ਸੀਗੇ ਸਾਈਡ 'ਤੇ, ਅਤੇ ਪਾਲਕ ਵੀ ਆ, ਪਾਲਕ ਨਹੀਂ ਵੈਸੇ ਖਾਂਦੇ ਬੱਚੇ। ਬੇਸਨ ਦੇ ਵਿੱਚ ਮੈਂਨੇ ਜੀਰਾ, ਕਾਲੀ ਮਿਰਚ, ਲਾਲ ਮਿਰਚ, ਨਮਕ ਅਤੇ ਥੋੜ੍ਹਾ ਹਿੰਗ ਪਾ ਕੇ ਇਹਨੂੰ ਚੰਗੀ ਤਰ੍ਹਾਂ ਇਹਦਾ ਘੋਲ ਜਿਹਾ ਬਣਾ ਕੇ ਰੱਖਤਾ ਸੀ। ਤੇ ਕਿਉਂਕਿ ਬੇਸਨ ਨਾ ਬਾਅਦ 'ਚੋਂ ਫੁੱਲਦਾ ਅਤੇ ਜੇ 10-15 ਮਿੰਟ ਪਿਆ ਰਹੇ ਸਾਈਡ 'ਤੇ ਬਣਾ ਕੇ ਘੋਲ ਜਿਹਾ, ਉਹਦੇ ਜਿਹੜੇ ਪਕੌੜੇ ਹੈਗੇ ਬਹੁਤ ਟੇਸਟੀ ਬਣਦੇ ਨੇਗੇ। ਜਿਹੜੇ ਐਟ ਏ ਟਾਈਮ ਬਣਾਉਂਦੇ ਹੈਗੇ, ਉਹ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਟੇਸਟ ਹੁੰਦਾ। ਜਿਹੜਾ ਮਤਲਬ ਘੋਲ ਜਿਹਾ ਬਣਾ ਕੇ 5-10 ਮਿੰਟ ਰੱਖਦੇ, ਉਹਦਾ ਜਿਹੜਾ ਟੇਸਟ ਹੁੰਦਾ ਉਹ ਅਲੱਗ ਹੁੰਦਾ, ਫੁੱਲ ਜਾਂਦਾ ਗਾ ਬੇਸਨ। ਇਸ ਕਰਕੇ ਜਿਹੜਾ ਸਰਬਤ ਸੀਗਾ ਉਹ ਵੀ ਤਿਆਰ ਹੋ ਗਿਆ ਸੀ, ਮੈਂ ਠੰਡਾ ਕਰਨ ਵਾਸਤੇ ਰੱਖਤਾ। ਨਾਲ ਹੀ ਮੈਂ ਘੋਲ ਬਣਾਉਣ ਲੱਗ ਗਈ ਸੀਗੀ ਇਹਦਾ ਪਾਣੀ ਪਾ ਕੇ। ਇਹ ਮੈਂ ਲੈ ਕੇ ਆਈ ਸੀਗੀ ਬੀਟਰ, ਅਤੇ ਇਹਦੇ ਨਾਲ ਵਧੀਆ ਆਸਾਨੀ ਨਾਲ, ਕਿਉਂਕਿ ਕੜ੍ਹੀ ਕੁੜੀ ਵਗੈਰਾ ਬਣਾਉਣੇ ਆਗੇ ਜਲਦੀ ਜਲਦੀ ਇਹਦੇ ਨਾਲ ਉਹ ਹੋ ਜਾਂਦਾ, ਨਹੀਂ ਹੱਥ ਨਾਲ ਗੰਢਾਂ ਜਿਹੀਆਂ ਰਹਿ ਜਾਂਦੀਆਂ। ਇਹਦੇ ਨਾਲ ਦਾਲ ਮਿਕਸ ਕਰਨੀ ਹੈ ਜ਼ਿਆਦਾ, ਕੋਈ ਵੀ ਕਿਸ ਤਰ੍ਹਾਂ ਦੀ ਦਾਲ ਹੁੰਦੀ ਹੈ ਜਾਂ ਫਿਰ ਮਤਲਬ ਮੱਧਣੀ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਅਤੇ ਇਹਦੇ ਨਾਲ ਵੀ ਬਹੁਤ ਜ਼ਿਆਦਾ ਵਧੀਆ ਘੋਲ ਬਣਦਾ, ਜਿਹੜੇ ਲੰਪਸ ਨੇ ਉਹ ਨਹੀਂ ਬਣਦੇ ਹੈਗੇ। ਜ਼ਿਆਦਾਤਰ ਕੁਕਿੰਗ ਦੇ ਵਿੱਚ ਸਾਰੇ ਲੋਕ ਇੱਦਾਂ ਯੂਜ਼ ਕਰਦੇ ਨੇ, ਪਰ ਮੈਨੂੰ ਇਹ ਜਿਹੜਾ ਹਥਿਆਰ ਵਧੀਆ ਪਸੰਦ ਆਇਆ। ਚੰਗੀ ਤਰ੍ਹਾਂ ਇਹਨੂੰ ਕਰਕੇ ਬੀਟ ਰੱਖ ਦੂੰਗੀ, ਕਿਉਂਕਿ ਇਹਦੇ ਵਿੱਚ ਮਤਲਬ ਕੋਈ ਵੀ ਗੰਢਾਂ ਵਗੈਰਾ ਨਹੀਂ ਰਹਿਣੀਆਂ ਚਾਹੀਦੀਆਂ। ਅਤੇ ਜਿਹੜੀ ਕੁਕਿੰਗ ਆ ਉਹ ਮੈਂ ਬਾਹਰ ਕਰੂੰਗੀ, ਕਿਉਂਕਿ ਅੰਦਰ ਚਿਮਨੀ ਵਗੈਰਾ ਹੈ ਨਹੀਂ ਅਤੇ ਚੁੱਲ੍ਹੇ ਦੇ ਉੱਪਰ ਹੋਊਗੀ। ਧੁੱਪ ਵੀ ਕਾਫੀ ਹੋ ਗਈ ਸੀਗੀ, ਪਰ ਫਿਰ ਜਿਹੜਾ ਕੰਮ ਸੀਗਾ ਆਪਣੇ ਨਾ ਘਰੇ ਹਮੇਸ਼ਾ ਜਿਹੜਾ ਸੂਰਜ ਹੈਗਾ ਸਿੱਧਾ ਡਾਇਰੈਕਟ ਆਉਂਦਾ ਗਾ ਅਤੇ ਦਰੱਖਤ ਹੈ ਨਹੀਂ ਗੇ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਹਨੂੰ। 5-7 ਮਿੰਟ ਤਾਂ ਐਨਰਜੀ ਲਾਉਣੀ ਹੁੰਦੀ ਹੈ ਮੈਂ ਤੇ, ਕਿਉਂਕਿ ਚੰਗੀ ਤਰ੍ਹਾਂ ਫਲਫੀ ਜਿਹਾ ਹੋ ਜਾਂਦਾ ਫਿਰ ਇਹ। ਇਹਨੂੰ ਸਾਈਡ 'ਤੇ ਰੱਖ ਦਾਂਗੇ ਕਵਰ ਕਰਕੇ। ਇਹ ਜਿਹੜਾ ਮਤਲਬ ਕਿ ਜਿਸ ਦਿਨ ਹੋਲੀ ਜਾਂ ਦੀਵਾਲੀ ਹੁੰਦੀ ਆ, ਉਸ ਦਿਨ ਅਸੀਂ ਮਤਲਬ ਜਿਹੜੀ ਹੁੰਦੀ ਹੈ ਕੁਕਿੰਗ ਘਰ ਹੀ ਕਰਦੇ ਹੁੰਦੇ ਹੈਗੇ, ਜ਼ਿਆਦਾਤਰ ਬਾਹਰੋਂ ਨਹੀਂ ਲੈ ਕੇ ਆਉਂਦੇ। ਦੇਖ, ਵਾਈਟ ਕਲਰ ਦੇ ਆਲੂ ਇਹ ਨਵੇਂ ਆਲੂ ਨੇ, ਇਹ ਕਿਸੇ ਤੋਂ ਖੇਤੋਂ ਮੰਗਵਾਏ ਸੀਗੇ। ਮੈਂ ਕਿਹਾ ਸੀ ਉਹਨਾਂ ਨੂੰ, 20 ਕਿਲੋ ਆਲੂ ਦੇ ਕੇ ਗਏ ਸੀ।
ਅਤੇ ਉਸ ਤੋਂ ਬਾਅਦ 'ਚ ਅਸੀਂ ਬਾਹਰ ਜਿਹੜੀ ਸੀਗੀ ਢੋਆ ਢੁਆਈ ਕਰਨ ਲੱਗ ਗਈ ਮੈਂ। ਆਹ ਦੇਖੋ ਬੱਚਿਆਂ ਨੇ ਕੀ ਕੀਤਾ ਹੋਇਆ ਸੀ। ਬੱਚਿਆਂ ਨੇ ਨਾ ਗੁਬਾਰੇ ਭਰ ਭਰ ਕੇ ਟੂਟੀ ਤੋਂ ਇਸ ਤਰ੍ਹਾਂ ਦੇ ਬੱਠਲ ਬਾਲਟੀਆਂ ਭਰ ਲਏ ਸੀਗੇ। ਅਤੇ ਸੁਬਾਹ ਦੇ ਨਾ ਹਾਲੇ ਮਤਲਬ 7:30 ਦਾ ਟਾਈਮ ਸੀ ਅਤੇ ਧੁੱਪ ਬਹੁਤ ਫਾਸਟ ਦੇਖਿਆ ਸੀ, ਲਾਉਣ ਲੱਗ ਗਏ ਸੀਗੇ ਕਲਰ ਇੱਕ ਦੂਜੇ ਨੂੰ, ਕਿਉਂਕਿ ਮੇਰਾ ਕੋਈ ਵੀ ਫੈਸਟੀਵਲ ਤਿਉਹਾਰ ਹੁੰਦਾ, ਮੇਰਾ ਮੂਡ ਆਫ ਹੁੰਦਾ ਗਾ, ਕਿਉਂਕਿ ਮੈਨੂੰ ਕਮੀ ਜਿਹੀ ਮਹਿਸੂਸ ਹੁੰਦੀ ਹੁੰਦੀ ਹੈਗੀ ਬਸ ਵੀ ਅਸੀਂ ਤਿੰਨ ਜਣੇ ਰਹਿ ਜਾਂਦੇ ਹਾਂ ਅਤੇ ਇਹਨਾਂ ਦੇ ਡੈਡੀ ਨੂੰ ਮੈਨੂੰ ਯਾਦ ਆਉਂਦੀ ਹੁੰਦੀ ਆ ਉਹਨਾਂ ਦੀ, ਅਤੇ ਪਰ ਕੀ ਕਰ ਸਕਦੇ ਹਾਂ, ਮਜਬੂਰੀ ਆ ਹੈ ਨਾ। ਪਰ ਮੇਰਾ ਮੂਡ ਉਸ ਦਿਨ ਬਹੁਤ ਜ਼ਿਆਦਾ ਅਪਸੈਟ ਜਿਹਾ ਹੁੰਦਾ ਗਾ। ਅਤੇ ਬੱਚੇ ਲਗਾ ਰਹੇ ਸੀਗੇ। ਮੇਰੇ ਫੇਸ ਤੋਂ ਪਤਾ ਲੱਗ ਰਿਹਾ ਹੋਣਾ ਫੇਸ ਦਾ ਕਿਸ ਤਰ੍ਹਾਂ ਦਾ ਹੋ ਜਾਂਦਾ ਹੈ ਨਾ। ਅਤੇ ਬੱਚੇ ਦੇਖਿਓ ਕਿਸ ਤਰ੍ਹਾਂ ਇੱਕ ਦੂਜੇ ਦੇ ਹੋਲੀ ਕਲਰ ਲਗਾ ਰਹੇ ਸੀ, ਪਰ ਇੰਨੇ ਕੁ ਡਰ ਇਹ ਪੂਰੇ ਚੰਗੀ ਤਰ੍ਹਾਂ ਐਂ ਲਿਪਦੇ ਨੇ ਇਹ, ਮਤਲਬ ਕਲਰ ਲਾਉਂਦੇ ਨਹੀਂ, ਪੂਰਾ ਮੱਧਦੇ ਨੇ ਇੱਕ ਦੂਜੇ ਨੂੰ। ਆਹ ਇੱਕ ਦੂਜੇ ਹੁਣ ਇਹ ਲਾਉਣਗੇ। ਵੈਸੇ ਇਹ ਬਹੁਤ ਜਦੋਂ ਦੇ ਉੱਠੇ ਨੇ, ਸੁਬਾਹ 6 ਵਜੇ ਉੱਠ ਗਏ ਸੀ, 6 ਵਜੇ ਦੇ ਬਸ ਇਹ ਐਂ ਚੱਕੀ ਫਿਰਦੇ ਨੇ ਕਲਰ, ਇੱਕ ਦੂਜੇ ਇੱਕ ਦੂਜੇ ਲਾਈ ਜਾਂਦੇ। ਵੀਰੂ ਤਾਂ ਬਹੁਤ ਵਾਰ ਮੂੰਹ ਵੀ ਧੋਇਆ ਹੀ ਲਗਾ ਲੈਂਦੀ ਆ, ਫਿਰ ਉਹ ਆਪਦੇ ਆਪ ਹੀ ਲਾ ਲੈਂਦੀ ਆ, ਆਪਣੇ ਪੂਰੇ ਚੰਗੀ ਤਰ੍ਹਾਂ ਲਗਾ ਕੇ ਫਿਰ ਧੋ ਆਉਂਦੀ ਆ, ਕਲਰ ਦੇਖਦੀ ਆ ਲਗਾ ਲਗਾ ਕੇ ਫੇਸ 'ਤੇ। ਉਹਦੇ ਗਰੀਨ ਕਲਰ ਨੇ ਉਹਦਾ ਫੇਸ ਬਿਲਕੁਲ ਕਾਲਾ ਕਰਤਾ ਸੀ। ਹੁਣ ਇਹ ਮੈਨੇ ਚੁੱਲ੍ਹੇ 'ਤੇ ਮੈਨੇ ਪੋਚਾ ਪੂਚਾ ਲਗਾ ਕੇ ਰੱਖਤਾ ਸੀਗਾ, ਅੱਗ ਮਚਾਤੀ। ਅਤੇ ਮੈਨੂੰ ਚੁੱਲ੍ਹੇ ਦਾ ਜਿਹੜਾ ਸ਼ੌਂਕ ਹੈਗਾ, ਵਧੀਆ ਲੱਗਦਾ ਮੈਨੂੰ ਚੁੱਲ੍ਹੇ ਵਗੈਰਾ ਬਣਾਉਣਾ। ਅਤੇ ਕੜਾਹੀ ਲੋਹੇ ਦੀ ਰੱਖਤੀ ਅਤੇ ਜਿਹੜੇ ਗੁਲਗੁਲਿਆਂ ਦਾ ਸੀਗਾ ਉਹ ਮਿਕਸ ਜਿਹਾ ਮੈਂ ਚੈੱਕ ਕਰ ਰਹੀ ਸੀ ਵੀ ਠੀਕ ਹੋ ਗਿਆ। ਇਹਦੇ ਵਿੱਚ ਆਟਾ ਪਾਤਾ ਸੀਗਾ ਬਸ, ਅਤੇ ਬਾਅਦ 'ਚ ਮੈਂ ਇਹਨੂੰ ਕੱਦੂਕਸ ਕਰਕੇ ਨਾ ਥੋੜ੍ਹਾ ਜਿਹਾ ਅਤੇ ਖੋਪਾ ਪਾਇਆ ਸੀਗਾ ਅਤੇ ਇਸ ਤਰ੍ਹਾਂ ਦਾ ਹੋ ਗਿਆ ਸੀ। ਕਿਉਂ ਮੈਂ ਭਿਉਂ ਕੇ ਰੱਖਤੇ ਸੀ, ਪਰ ਆਲੂਆਂ ਨੇ ਜਿਹੜਾ ਸੀਗਾ ਪਾਣੀ ਆਪਦਾ ਛੱਡਤਾ ਸੀ, ਫਿਰ ਮੈਨੂੰ ਥੋੜ੍ਹਾ ਜਿਹਾ ਹੋਰ ਗਾੜ੍ਹਾ ਕਰਨਾ ਪਊਗਾ। ਅਤੇ ਵੈਸੇ ਵੀ ਜ਼ਿਆਦਾ ਬੇਸਣ ਨਹੀਂ ਉਹਨਾਂ 'ਤੇ ਲਗਾਉਂਦੇ, ਕਿਉਂਕਿ ਬੇਸਣ ਜ਼ਿਆਦਾ ਫਿਰ ਗਲੇ ਜਿਹੇ 'ਚ ਫਸ ਜਾਂਦਾ। ਅਤੇ ਨਾਲ ਹੀ ਖੋਪਾ ਕਰਕੇ ਗ੍ਰਾਈਂਡ ਮੈਨੇ ਉਹ ਰੱਖਤਾ ਸੀਗਾ। ਜਿਹੜਾ ਅਸੀਂ ਇਹ ਲੈ ਕੇ ਆਏ ਸੀ ਖੋਪਾ, ਮਹਾਰਾਸ਼ਟਰ 'ਚੋਂ ਲੈ ਕੇ ਆਏ ਸੀਗੇ, ਬਹੁਤ ਜ਼ਿਆਦਾ ਮਤਲਬ ਵਧੀਆ ਵੀ ਆ। ਅਤੇ ਜਦੋਂ ਵੀ ਮੈਂ ਕੋਈ ਯੂਜ਼ ਕਰਦੀ ਹਾਂ, ਮੈਨੂੰ ਹਜ਼ੂਰ ਸਾਹਿਬ ਦੀ ਯਾਦ ਆ ਜਾਂਦੀ ਹੈ ਉਸ ਟਾਈਮ। ਅਤੇ ਕਾਫੀ ਸਾਰਾ ਡਰਾਈ ਫਰੂਟ ਵਗੈਰਾ ਜਿਹੜੀਆਂ ਵੀ ਆਪਣੇ ਘਰੇ ਕਿਚਨ ਦੇ ਵਿੱਚ ਮਸਾਲੇ ਯੂਜ਼ ਹੁੰਦੇ, ਉੱਥੇ ਹੀ ਲੈ ਕੇ ਆਈ ਸੀ। ਧੁੱਪ ਆ ਗਈ ਸੀਗੀ ਕਾਫੀ। ਅਤੇ ਜਿਹੜਾ ਇਹ ਤੇਲ ਹੈਗਾ ਹੈ ਨਾ, ਇਹ ਮੰਮੀ ਦੇ ਕੇ ਗਏ ਸੀ ਕਢਾ ਕੇ, ਉਹਨਾਂ ਦੇ ਘਰ ਦੀ ਸਰ੍ਹੋਂ ਹੁੰਦੀ ਆ। ਇਹ ਵੀ ਬਈ ਮਤਲਬ ਕਿ ਬੱਚਿਆਂ ਵਾਸਤੇ ਠੀਕ ਹੈਗਾ, ਮੁੱਲ ਦੇ 'ਚ ਤਾਂ ਪਤਾ ਨਹੀਂ ਕੀ ਮਿਲਾਵਟ ਕਰਦੇ ਨੇ। ਮੈਂ ਵੀ ਸੋਚ ਰਹੀ ਹਾਂ ਵੀ ਇਸ ਵਾਰ ਵੀ ਅਸੀਂ ਜਿਹੜਾ ਤੇਲ ਹੈਗਾ ਜਿਹੜਾ ਘਰੇ ਬਣਵਾਇਆ ਕਰਾਂਗੇ, ਮਤਲਬ ਲੈ ਕੇ ਰੱਖ ਲਿਆ ਕਰਾਂਗੇ ਸਰ੍ਹੋਂ, ਅਤੇ ਫਿਰ ਘਰੇ ਰੱਖਿਆ ਬਣਾਇਆ ਕਰਾਂਗੇ ਅਸੀਂ।
ਏਕਨੂਰ ਮੇਰੇ ਵੀਡੀਓ ਸ਼ੂਟ ਕਰਨ ਦੇ ਵਿੱਚ ਹੈਲਪ ਕਰ ਰਿਹਾ ਸੀ। ਸਾਹਿਲ ਤਾਂ ਮਸਤੀ ਸੀ। ਸਾਹਿਲ ਇੱਕ ਦੂਜੇ ਨੂੰ ਉਹ ਮਾਰ ਰਹੀ ਸੀ ਪਾਣੀ ਦੇ ਭਰ ਭਰ ਕੇ, ਅਤੇ ਨਾਲ ਹੀ ਤਲਾਂਗੇ ਅਸੀਂ ਉਹ ਜਿਹੜੇ ਬੱਚੇ ਖਾਂਦੇ ਹੁੰਦੇ ਨੇਗੇ ਕਲਰਫੁੱਲ ਜਿਹੇ, ਉਹ ਪਤਾ ਨਹੀਂ ਕੀ ਕਹਿੰਦੇ ਨੇ ਇਹਨਾਂ ਨੂੰ, ਬਸ ਇੱਕ ਨਮਕੀਨ ਟਾਈਪ ਜਿਹੇ ਹੁੰਦੇ ਨੇ ਇਹ, ਕਾਫੀ ਬੜੇ ਬੜੇ ਹੋ ਜਾਂਦੇ ਨੇ। ਪੰਜਾਬੀ 'ਚ ਅਸੀਂ ਛੋਟੇ ਹੁੰਦੇ ਭੂਪਨੇ ਕਿਹਾ ਕਰਦੇ ਸੀ, ਹੁਣ ਤਾਂ ਮੈਨੂੰ ਇਹਨੂੰ ਪਤਾ ਨਹੀਂ ਕੀ ਕਹਿੰਦੇ ਨੇ, ਬੱਚੇ ਤਾਂ ਇੰਗਲਿਸ਼ 'ਚ ਬੋਲਦੇ ਨੇ ਕੁਛ। ਅਤੇ ਉਹ ਜਿਹੜਾ ਤਪਲਾ ਪਿਆ ਉਹਦੇ ਵਿੱਚ ਮੈਂ ਦਾਲ ਬਣਾਉਣੀ ਹੁੰਦੀ ਹਾਂ, ਸਾਗ ਬਣਾਉਣੀ ਹੁੰਦੀ ਹਾਂ, ਜਿਹੜਾ ਇਹ ਚੀਜ਼ਾਂ ਦਾ ਮੈਨੂੰ ਮਤਲਬ ਸ਼ੌਂਕ ਹੈਗਾ ਚੁੱਲ੍ਹੇ ਦੇ ਉੱਪਰ ਬਣਾਉਣ ਦਾ। ਇਹ ਬਣ ਗਏ ਸੀਗੇ, ਇਹ ਕੱਢ ਕੇ ਰੱਖ ਦੂੰ ਕਿਉਂਕਿ ਇਹਦੇ ਨਾਲ ਇਹ ਖੇਡ ਲੱਗ ਜਾਣਗੇ, ਇੰਨੇ ਥੋੜ੍ਹਾ ਕਰਨਗੇ, ਕਾਫੀ ਬੱਚੇ ਨੇ। ਅਤੇ ਫਿਰ ਉਸ ਤੋਂ ਬਾਅਦ 'ਚ ਅਸੀਂ ਮਤਲਬ ਕਰਾਂਗੇ ਵੀ ਜਿਹੜੀ ਉਹ ਆ ਪਕੌੜਿਆਂ ਦੀ ਤਿਆਰੀ ਕਰ ਰਹੀ ਹਾਂ ਮੈਂ, ਨਾਲ ਹੀ ਉਹ ਕਰ ਦੂੰਗੀ ਹੁਣ ਬਸ। ਇਹ ਵਧੀਆ ਲੱਗਦਾ ਬੱਚਿਆਂ ਨਾਲ ਟਾਈਮ ਸਪੈਂਡ ਕਰਨਾ ਅਤੇ ਬੱਚਿਆਂ ਨੂੰ ਚੀਜ਼ਾਂ ਬਣਾ ਕੇ ਦੇਣੀਆਂ, ਹੈ ਨਾ। ਪਹਿਲਾਂ ਮੇਰੀ ਜਿਹੜੀ ਕੁਕਿੰਗ ਸੀਗੀ ਬਹੁਤ ਜ਼ਿਆਦਾ ਹੁੰਦੀ ਸੀਗੀ ਅਤੇ ਮੈਨੂੰ ਜਦੋਂ ਵੀ ਕੋਈ ਗੈਸਟ ਆਉਂਦਾ ਮੈਂ ਜ਼ਰੂਰ ਕੋਈ ਨਾ ਕੋਈ ਆਈਟਮ ਮਤਲਬ ਤਿਆਰ ਕਰਦੀ ਬਣਾਉਂਦੀ ਘਰੇ। ਤਾਂ ਹੁਣ ਥੋੜ੍ਹਾ ਜਿਹਾ ਘੱਟ ਗਿਆ ਕਿਉਂਕਿ ਮੈਂ ਤਾਂ ਇਹ ਚੀਜ਼ਾਂ ਹੁਣ ਖਾਂਦੀ ਨਹੀਂ ਹੈਗੀ ਤਲੀਆਂ ਹੋਈਆਂ, ਫਿਰ ਮੈਨੂੰ ਆਉਂਦਾ ਮੈਂ ਨਹੀਂ ਖਾਣੀਆਂ, ਮੈਂ ਬਣਾਉਂਦੀ ਵੀ ਘੱਟ ਆ। ਬੱਚੇ ਤਾਂ ਜਿਹੜੀ ਵੀ ਚੀਜ਼ ਮੰਗਦੇ ਆ ਮੈਂ ਉੱਦਾਂ ਹੀ ਬਣਾਉਂਦੀ ਹਾਂ, ਪਰ ਮਤਲਬ ਪਹਿਲਾਂ ਜ਼ਿਆਦਾ ਬਣਾਉਂਦੀ ਹੁੰਦੀ ਸੀਗੀ, ਹੁਣ ਥੋੜ੍ਹਾ ਘਟਾ ਤਾ। ਬੱਚੇ ਵੀ ਜ਼ਿਆਦਾ ਨਹੀਂ ਖਾਂਦੇ। ਸਾਹਿਲ ਕਹਿ ਦਿੰਦੀ ਮੰਮਾ ਵੀ ਜਿਹੜਾ ਓਇਲ ਜਿਹਾ ਲੱਗਿਆ ਹੋਇਆ ਗਾ ਉਹ ਮੈਂ ਖਾਣਾ ਨਹੀਂ ਹੈਗਾ। ਉਹ ਫਿਰ ਨੈਪਕਿਨ ਦੋ ਦੋ ਤਿੰਨ ਤਿੰਨ ਨੈਪਕਿਨ ਦੇ ਵਿੱਚ ਤਿੰਨ ਤਿੰਨ ਵਾਰ ਉਹਨੂੰ ਕਰਕੇ ਓਇਲ ਸਾਈਡ 'ਤੇ ਫਿਰ ਖਾਂਦੀ ਆ। ਸਾਹਿਲ ਦੇਸੀ ਘਿਓ ਵੀ ਬਹੁਤ ਘੱਟ ਖਾਂਦੀ ਹੈ। ਇੱਕ ਨੂਰ ਨੂੰ ਤਾਂ ਮੈਂ ਖਿਲਾ ਦਿੰਦੀ ਹੁੰਦੀ ਹੈਗੀ, ਮੇਰਾ ਫੇਵਰੇਟ ਆ ਦੇਸੀ ਘਿਓ, ਮੈਂ ਬਹੁਤ ਖਾਂਦੀ ਹਾਂ। ਅਤੇ ਹੁਣ ਤਾਂ ਥੋੜ੍ਹਾ ਮੇਰੀ ਉਹਦੇ ਕਰਕੇ ਪਿੱਤੇ ਕਰਕੇ ਨਹੀਂ ਖਾਧਾ ਜਾਂਦਾ। ਇਸ ਤਰ੍ਹਾਂ ਦੇ ਫਿੰਗਰ, ਆਲੂ ਫਿੰਗਰ ਜਿਹੇ ਬਣ ਗਏ ਸੀਗੇ। ਅਤੇ ਉਹਨਾਂ ਦਾ ਸਮਾਨ ਵੀ ਤਿਆਰ ਹੋ ਗਿਆ ਅਤੇ ਪਕੌੜੇ ਵੀ। ਮੈਂ ਮੰਮੀ ਨੂੰ ਆਵਾਜ਼ ਦੇ ਦਿੱਤੀ ਸੀਗੀ, ਉਹ ਵੀ ਆਉਂਦੇ ਸੀਗੇ। ਉਹ ਮੈਨੂੰ ਕਹਿ ਰਹੀ ਸੀ, ਮੈਂ ਕਿਹਾ ਵੀ ਥੋੜ੍ਹੇ ਜਿਹੇ ਹੋਰ ਕੱਟ ਦਿਓ ਪਿਆਜ਼ ਅਤੇ ਆਲੂ ਵੀ ਜੇ ਤੁਸੀਂ ਨੇ ਆਹ ਪਿਆਜ਼ ਵਾਲੇ ਖਾਣੇ ਨੇ। ਬੱਚੇ ਪਿਆਜ਼ ਵਗੈਰਾ ਪਾਲਕ ਵਗੈਰਾ ਦੇ ਖਾਂਦੇ ਨਹੀਂ, ਉਹਨਾਂ ਵਾਸਤੇ ਸਿਰਫ ਮੈਂ ਆਲੂ ਵਾਲੇ ਬਣਾਏ ਸੀਗੇ। ਅਤੇ ਸਾਹਿਲ ਐਸ਼ੂ ਦੇ ਨਾ ਉਹ ਲੱਗ ਗਿਆ ਸੀਗਾ ਗਰਮ ਪਕੌੜਾ, ਪਰ ਉਹ ਵੀਡੀਓ ਇਹਨਾਂ ਨੇ ਸ਼ੂਟ ਨਹੀਂ ਕੀਤੀ। ਉਹ ਖਾ ਰਹੀ ਸੀ ਉਸ ਟਾਈਮ, ਬਹੁਤ ਜ਼ਿਆਦਾ ਵੀ ਹਾਸੀ ਵੀ ਆ ਰਹੀ ਸੀ ਉਹਨੂੰ ਦੇਖ ਕੇ। ਗਰਮ ਗਰਮ ਉਹਨੇ ਇੰਨੀ ਜੋ ਚੱਕ ਕੇ ਉਹਦੇ 'ਚੋਂ ਥਾਲੀ 'ਚੋਂ ਖਾ ਲਿਆ ਅਤੇ ਉਹਦੇ ਮੂੰਹ ਮੱਚ ਗਿਆ, ਫਿਰ ਉਹ ਚੀਕਾਂ ਮਾਰਦੀ ਫਿਰੇ। ਆਹ ਮਿੱਠੇ ਲਗਾ ਲਾਤੇ ਸੀਗੇ ਗੁਲਗੁਲੇ।
ਤੇ ਹੁਣ ਮੈਂ ਕਹਿ ਰਹੀ ਸੀ ਉਹਨਾਂ ਨੂੰ ਵੀ ਪਾ ਕੇ ਦੇ, ਸਾਈਡ 'ਤੇ ਪਾ ਕੇ ਹੋ ਗਏ ਸੀਗੇ ਪਲੇਟ 'ਚ। ਮਿੱਠੇ ਦਾ ਇਹ ਖਾਂਦੇ ਨਹੀਂ ਹੈਗੇ, ਨਮਕੀਨ ਹੀ ਖਾਂਦੇ ਨੇ ਬਸ। ਆਹ ਹੋਰ ਸੀਗੇ ਬਣ ਰਹੇ। ਹੈ ਨਾ, ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਕੌਣ ਕੌਣ ਇਸ ਤਰ੍ਹਾਂ ਦੇ ਹੋਲੀ 'ਤੇ ਕਰਦੇ ਨੇ, ਹੈ ਨਾ। ਪਰ ਆਪਣੇ ਪੰਜਾਬ ਦੇ ਵਿੱਚ ਤਾਂ ਇਹੋ ਜਿਹੀਆਂ ਚੀਜ਼ਾਂ ਘੱਟ ਆ, ਦੂਸਰੀਆਂ ਸਟੇਟਸ ਦੇ ਵਿੱਚ ਹੋਲੀ ਜ਼ਿਆਦਾ ਮਨਾਈ ਜਾਂਦੀ। ਆਪਣੇ ਹੋਲਾ ਮਹੱਲਾ ਮਨਾਇਆ ਜਾਂਦਾ, ਗੁਰਦੁਆਰਾ ਸਾਹਿਬ 'ਤੇ ਜਾਂਦੇ ਹਾਂ, ਪਰ ਅਸੀਂ ਵੀ ਜਾਂਦੇ ਹੁੰਦੇ ਹਾਂ, ਬਟ ਇਸ ਵਾਰ ਨਹੀਂ ਜਾ ਸਕੇ ਕਿਉਂਕਿ ਫਿਰ ਇਹਨਾਂ ਦੇ ਡੈਡੀ ਹੈ ਨਹੀਂ ਸੀ ਘਰ। ਅਸੀਂ ਕੀ ਕਹਿੰਦੇ ਆ, 13 ਅਪ੍ਰੈਲ ਨੂੰ ਵੀ ਜਾਂਦੇ ਹੁੰਦੇ ਹੈਗੇ, ਵਿਸਾਖੀ ਵਾਲੇ ਦਿਨ ਵੀ। ਅਤੇ ਉਹ ਦੇਖੋ, ਮੰਮੀ ਤਾਂ ਖਾਣ ਲੱਗ ਰਹੇ ਸੀ। ਮੰਮੀ ਕਹਿੰਦੇ ਸੀਗੇ ਮੈਂ ਨਹੀਂ ਹੁਣ ਖਾਣ ਲੱਗੀ, ਕਹਿੰਦੀ ਮੈਂ ਤਾਂ ਫਿਰ ਐਂ ਖਾਈ ਜਾਊਂਗੀ ਜੇ ਫਿਰ ਬੈਠੇ ਰਹੇ ਤਾਂ। ਮੰਮੀ ਹੌਲੀ ਹੌਲੀ ਖਾਈ ਜਾਂਦੇ ਰਹਿੰਦੇ ਨੇ ਕਿ ਫਿਰ ਉਹ ਕਹਿ ਦਿੰਦੇ ਆ ਮੇਰੇ ਤੇ ਵੀ ਹਾਜ਼ਮ ਨਹੀਂ ਆਉਂਦੇ ਹੈਗੇ। ਮੈਂ ਕਹਿ ਰਹੀ ਸੀ ਵੀ ਤੁਸੀਂ ਪਾ ਕੇ ਬੱਚਿਆਂ ਨੂੰ ਆਵਾਜ਼ ਦੇ ਦਿਓ। ਬੱਚੇ ਖਾ ਤਾਂ ਰਹੇ ਸੀਗੇ, ਪਰ ਇੱਕ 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 ਚੱਕ ਕੇ ਲਿਜਾ ਰਹੇ ਸੀਗੇ, ਤਾਂ ਹੀ ਤਾਂ ਬੀਨੂ ਤੇ ਲੱਗਿਆ ਸੀ, ਫਿਰ ਕੋਈ ਨੇੜੇ ਹੀ ਨਹੀਂ ਆਇਆ। ਲਿਜਾ ਰਹੇ ਸੀ ਇੱਕ ਇੱਕ ਪੀਸ ਜੇ ਚੱਕ ਕੇ। ਇਹ ਆ ਦੇਖੋ, ਹੁਣ ਦੇਖੋ ਕਲਰ ਕਿਸ ਤਰ੍ਹਾਂ ਲਗਾ ਰਹੇ ਨੇ ਇਹ। ਇਹਨਾਂ ਨੇ ਮਤਲਬ ਕਿ ਇੱਕ ਵਾਰ ਨਹੀਂ, 10-10 ਵਾਰ ਲਗਾ ਕੇ ਫਿਰ ਧੋ ਦਿੰਦੇ ਨੇ ਇੱਕ ਦੂਜੇ ਦੇ ਇਹ। ਮੇਰੇ ਵੀ ਲਗਾ ਗਈ ਸੀ ਮੇਰੀ ਨਣਦ, ਚਾਚੇ ਦੀ ਕੁੜੀ, ਮੈਂ ਤਾਂ ਬਸ ਉਹਦੀ ਧੋਤਾ ਸੀਗਾ ਕਿਉਂਕਿ ਮੇਰੇ ਫੇਸ 'ਤੇ ਨਾ ਰਿਐਕਸ਼ਨ ਕਰ ਦਿੰਦਾ ਇਹ ਕਲਰ, ਤਾਂ ਹੀ ਮੈਂ ਬਾਹਰ ਨਹੀਂ ਗਈ ਸੀਗੀ। ਪਿਛਲੀ ਵਾਰ ਮੈਨੂੰ ਬਹੁਤ ਜ਼ਿਆਦਾ ਕਲਰ ਨਾਲ ਡੱਕਤਾ ਸੀਗਾ ਅਤੇ ਫੇਸ 'ਤੇ ਫਿੰਸੀਆਂ, ਸਕਿੰਨ ਨੂੰ ਅਲਰਜੀ ਹੋ ਗਈ ਸੀ। ਆ ਦੇਖੀਏ ਇਹ ਕਿਵੇਂ ਕਰਨਗੇ ਹੁਣ, ਦੇਖਿਓ ਤੁਸੀਂ ਕਿਸ ਤਰ੍ਹਾਂ ਦੇ ਇਹ ਗੁਬਾਰੇ ਜਿਹੇ ਫੁੱਟਣਗੇ। ਇੱਕ ਦੂਜੇ ਦੇ ਕਮੀਜ਼ ਦੇ ਵਿੱਚ ਪਾ ਕੇ ਨਾ, ਇਹ ਵੇਖੋ, ਆਹ ਦੇਖੋ, ਇੱਕ ਦੂਜੇ ਦੇ ਕਮੀਜ਼ ਦੇ ਵਿੱਚ ਪਾ ਕੇ ਫੇਰ ਮੁੱਕੀ ਮਾਰਦੇ ਨੇ, ਫੇਰ ਉਹ ਪਾਉਂਦੇ ਆ। ਇਹਨਾਂ ਦੇ ਨਾ ਕੱਪੜੇ ਬੀਨੂ ਦੇ ਤਾਂ ਮੋਟੇ ਸੀਗੇ, ਵਿਚਾਰੇ ਦੇ ਸੁੱਕ ਵੀ ਨਹੀਂ ਰਹੇ ਸੀ। ਅਤੇ ਸੁਬਾਹ ਸੁਬਾਹ ਦਾ ਟਾਈਮ ਸੀ, ਠੰਡ ਸੀ, ਮੈਂ ਇਹਨਾਂ ਨੂੰ ਰੋਕ ਰਹੀ ਸੀ ਵੀ ਤੁਸੀਂ ਨਾ ਉਹ ਕਰੋ, ਵੀ ਪਾਣੀ ਨਾਲ ਫੇਰ ਖੇਡ ਲਿਓ। ਉਸ ਤੋਂ ਬਾਅਦ 'ਚ ਨੈਕਸਟ ਡੇ ਸੀ ਹੋਲੀ ਦਾ, ਸਾਡਾ ਇੰਨਾ ਕੀ ਸੀਗਾ ਅਤੇ ਥੱਕ ਥੁੱਕ ਕੇ ਪੈ ਗਏ। ਉਸ ਤੋਂ ਬਾਅਦ ਮੇਰੀ ਸਕੂਟਰੀ ਜਿਹੜੀ ਸਰਵਿਸ ਕਰਵਾਉਣ ਵਾਲੀ ਸੀਗੀ ਉਹਨਾਂ ਦੀ, ਅਤੇ ਨਾ ਉਹ ਰੁਕ ਜਾਂਦੀ ਸੀ, ਤੁਰੀ ਜਾਂਦੀ, ਅਤੇ ਬੱਚਿਆਂ ਦਾ ਕਈ ਵਾਰੀ ਟਾਈਮ ਪੂਰਾ ਪੂਰਾ ਹੁੰਦਾ, ਇਸ ਕਰਕੇ ਫਿਰ ਮੈਨੂੰ ਲੈ ਕੇ ਆਉਣੇ ਆ, ਛੱਡ ਕੇ ਆਉਣੇ, ਇਸ ਕਰਕੇ ਫਿਰ ਟਾਈਮ ਲੱਗਦਾ ਸੀ। ਸਕੂਟਰੀ ਖਰਾਬ ਹੋ ਰਹੀ ਸੀ, ਫਿਰ ਮੈਂ ਉਹਨਾਂ ਦੇ ਮਕੈਨਿਕ ਦੇ ਖੜ੍ਹਾ ਆਈ ਸੀ, ਉਹ ਠੀਕ ਕਰਾ ਕੇ ਲਿਆਂਦੀ। ਏਕਨੂਰ ਮੈਜਿਕ ਕਰ ਰਿਹਾ ਸੀ। ਆਹ ਜਿਹੜੀਆਂ ਇਹਨਾਂ ਦੀਆਂ ਪਿਛਲੇ ਸਾਲ ਦੀਆਂ ਨੋਟਬੁੱਕਸ ਨੇਗੀਆਂ, ਸਾਰੀਆਂ ਇਕੱਠੀਆਂ ਕਰਕੇ ਨਾ ਉਹ ਇੱਕ ਮਤਲਬ ਐਵੇਂ ਕਰ ਲੈਂਦਾ ਸੀ ਪੂਰਾ। ਦੇਖੋ, ਪੂਰੀਆਂ ਨੋਟਬੁੱਕਸ ਐਂ ਕਰ ਲਈਆਂ ਉਹਨੇ, ਫਿਰ ਇੱਦਾਂ ਇੱਕ ਦੇ ਮਾਰਦਾ ਸੀ, ਫਿਰ ਸਾਰੀਆਂ ਨੋਟਬੁੱਕਸ ਡਿੱਗ ਜਾਂਦੀਆਂ ਸੀਗੀਆਂ। ਇਹ ਜਿਹੜਾ ਸੀਗਾ ਮੈਥ ਸੀ ਉਹਦਾ, ਇਹ ਹੈਵੀ ਸੀ, ਇਹ ਡਿੱਗਣ 'ਚ ਥੋੜ੍ਹੀ ਪ੍ਰੋਬਲਮ ਹੁੰਦੀ ਸੀਗੀ। ਇਹ ਦੂਸਰੀ ਵਾਰ ਫੇਰ ਉਹਨੇ ਕਰਿਆ ਗਾ।
ਏਕਨੂਰ ਇਹੋ ਜਿਹੇ ਜਿਹੜੇ ਨੇਗੇ ਬਹੁਤ ਖੇਡਦਾ ਇਹੋ ਜਿਹੀਆਂ ਚੀਜ਼ਾਂ ਨਾਲ, ਪਰ ਇਹ ਚੀਜ਼ਾਂ ਤੋੜਦਾ ਵੀ ਹੈਗਾ। ਆਹ ਦੇਖੋ, ਹੁਣ ਇਹਨੇ ਜ਼ਿਆਦਾ ਲੰਬੀਆਂ ਕਰ ਲਈਆਂ ਸੀ, ਹੋਰ ਵੀ ਧਰ ਲਈਆਂ ਸੀਗੀਆਂ। ਬਸ ਇੱਥੋਂ ਤੱਕ ਦਾ ਹੀ ਬਲੌਗ ਸੀਗਾ। ਜੇ ਪਸੰਦ ਆਇਆ ਤਾਂ ਵੀਡੀਓ ਸਬਸਕ੍ਰਾਈਬ, ਲਾਈਕ ਕਰ ਦਿਓ। Thanks for watching, bye.